ਰਹੇ ਜੀ। ਜੇ ਮੈਂ ਨਹੀਂ ਕੰਮ ਤੇ ਮੈਨੂੰ ਦਬਕੇ ਮਾਰਦੇ ਮੈਡਮ।
ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸਫਾਈ ਕਰ?
ਪੰਜ ਸਾਲ ਹੋ ਗਏ ਜੀ, ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ।
ਹਾਂਜੀ, ਪੰਜ ਸਾਲ ਹੋ ਗਏ।
ਪੰਜਾਂ ਸਾਲਾਂ ਦਾ ਤੁਹਾਨੂੰ ਪੰਜ ਸੌ ਰੁਪਈਏ ਮਿਲਦਾ।
ਹਾਂਜੀ, ਪੰਜ ਸੌ ਮਿਲਦਾ ਜੀ।
ਇਹ ਤੁਹਾਨੂੰ ਜਿਹੜਾ ਪੰਜ ਸੌ ਰੁਪਈਆ ਨਗਦ ਦਿੰਦੇ ਆ?
ਹਾਂਜੀ, ਕਈ ਟਾਈਮ ਪਾ ਦਿੰਦੇ ਅਤੇ ਕਈ ਨਗਦ ਵੀ ਦੇ ਦਿੰਦੇ ਜੀ।
ਜਿਹੜਾ ਪੰਜ ਸੌ ਰੁਪਈਆ ਤੁਹਾਨੂੰ ਮਿਲਦਾ ਹੈ, ਉਹ ਕੌਣ ਦਿੰਦਾ ਆ ਕੇ?
ਹਾਂਜੀ। ਮੈਡਮ ਦਿੰਦੇ ਜੀ।
ਕਿਹੜੇ ਮੈਡਮ?
ਆਹ ਜੀ ਜੋਤੀ ਮੈਡਮ ਜੀ।
ਜੋਤੀ ਮੈਡਮ।
ਹਾਂਜੀ।
ਕਿੰਨੇ ਸਾਲਾਂ ਤੋਂ ਜਾਂ ਕਿੰਨੇ ਟਾਈਮ ਤੋਂ ਮੈਡਮ ਜੋਤੀ ਤੁਹਾਨੂੰ ਇਹ ਪੰਜ ਸੌ ਰੁਪਈਆ ਦੇ ਰਹੇ?
ਇਹ ਜੋ ਹੁਣ ਤੋਂ ਆਏ ਆ ਉਹ ਦੇ ਰਹੇ ਆ ਜੀ, ਅਤੇ ਪਿੱਛੋਂ ਵੀ ਮੈਂ ਪੰਜ ਪੰਜ ਦੋ ਕੇ ਦੋ ਸੌ ਦਿੰਦੇ ਸੀਗੇ, ਤਿੰਨ ਸੌ ਦਿੰਦੇ ਸੀਗੇ, ਅਤੇ ਹੁਣ ਇਹਨੇ ਪੰਜ ਸੌ ਕੀਤਾ ਜੀ ਮੇਰੇ ਇਹਨਾਂ ਨੇ।
ਦਰਸ਼ਕੋ, ਜਿਹੜਾ ਅੱਜ ਜਿਹੜਾ ਸਮਾਂ ਹੈ, ਮਹਿੰਗਾਈ ਦਾ ਦੌਰ ਹੈ, ਪੰਜ ਸੌ ਰੁਪਈਆ ਅੱਜ ਇੱਕ ਲੇਬਰ ਵਾਲਾ ਬੰਦਾ ਜੇ ਕਿਸੇ ਦੇ ਕੰਮ 'ਤੇ ਜਾਂਦਾ ਤਾਂ ਪੰਜ ਸੌ ਰੁਪਈਆ ਉਹਦੀ ਲੇਬਰ ਹੈ। ਅਤੇ ਇਹ ਮਾਤਾ ਪਿਛਲੇ ਪੰਜ ਸਾਲਾਂ ਤੋਂ ਇਸ ਸਕੂਲ ਦੀ ਤੁਸੀਂ ਜਿਹੜੀ ਪਮਾਇਸ਼ ਦੇ ਸਕਦੇ ਆ ਕਿ ਪੰਜ ਸੱਤ ਤਾਂ ਕਮਰੇ ਆ, ਬਰਾਂਡਾ ਹੈ ਮੂਹਰੇ, ਬਾਹਰ ਜਿਹੜੀ ਹੈਗੀ ਹੈ ਜਗ੍ਹਾ ਹੋਰ ਵੀ ਹੈ। ਸੋ ਸਾਰੀ ਦੀ ਸਫਾਈ ਪੰਜ ਸੌ ਰੁਪਏ ਮਹੀਨੇ ਦੇ ਵਿੱਚ, ਯਾਨੀ ਕੁੱਲ ਮਿਲਾ ਕੇ ਜੇ ਆਪਾਂ ਇਹ ਕਹਿ ਲਈਏ ਤਾਂ ਇੱਕ ਦਿਨ ਦੇ ਸਾਢੇ ਸੋਲਾਂ ਰੁਪਈਏ ਤੋਂ ਸਤਾਰਾਂ ਰੁਪਈਏ ਤੇ ਮਾਤਾ ਇਹ ਇਸ ਸਕੂਲ ਦੇ ਵਿੱਚ ਕੰਮ ਕਰ ਰਹੀ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਕਿ ਗਰੀਬਾਂ ਦਾ ਤਾਂ ਘੱਟੋ ਘੱਟ ਜਿਹੜਾ ਹੈਗਾ ਖਿਆਲ ਰੱਖਿਆ ਜਾਵੇ। ਜਿਹੜੇ ਜਿਹੜੇ ਹਾਲਾਤ ਨੇ ਸਕੂਲਾਂ ਦੇ ਪੜ੍ਹਾਈ ਦੇ, ਉਹ ਤਾਂ ਇੱਕ ਵੱਖਰਾ ਵਿਸ਼ਾ ਰਹਿ ਗਿਆ, ਪਰ ਜਿਹੜੇ ਬੰਦੇ ਕਾਮੇ ਨੇ, ਜਿਨ੍ਹਾਂ ਨੂੰ ਮਿਹਨਤ ਦਾ ਜਿਹੜਾ ਹੈਗਾ ਮੁੱਲ ਵੀ ਸਾਢੇ ਸੋਲਾਂ ਰੁਪਈਏ ਜੇ ਇੱਕ ਦਿਨ ਦਾ ਮਿਲੂਗਾ ਤੇ ਉਹ ਆਪਦਾ ਗੁਜ਼ਾਰਾ ਕਿੱਥੋਂ ਕਰੂਗਾ? ਕੀ ਉਹਨਾਂ ਦੇ ਕੋਲੇ ਕੋਈ ਹੋਰ ਰੁਜ਼ਗਾਰ ਹੈਗਾ ਜਿਹੜਾ ਉਹ ਹੋਰ ਰੁਜ਼ਗਾਰ ਤੋਂ ਕੋਈ ਨੌਕਰੀ ਕਰਦੇ ਨੇ ਜਿਹੜੇ ਆਪਦੇ ਜਿਹੜੇ ਬੱਚੇ ਪਾਲ ਲੈਣ? ਇੱਕ ਦੋ ਬੱਚੇ ਵੀ ਇਹਨਾਂ ਦੇ ਇੱਥੇ ਪੜ੍ਹਦੇ ਆ, ਅਤੇ ਜਿਹੜੇ ਜੇ ਪੰਜ ਸੌ ਰੁਪਈਏ ਦੇ ਨਾਲ ਉਹ ਕੋਈ ਅੱਜ ਜਿਹੜੀ ਮਹਿੰਗਾਈ ਹੈ ਉਹ ਗੁਜ਼ਾਰਾ ਕਰਨ ਦੀ ਹੋਵੇ ਤਾਂ ਉਹ ਪੰਜ ਸੌ ਨਾਲ ਸਾਰ ਲੈਣ, ਪਰ ਅੱਜ ਜਿਹੜੀ ਮਹਿੰਗਾਈ ਹੈ ਉਹ ਮੂੰਹ ਅੱਡੀ ਖੜ੍ਹੀ ਹੈ। ਤਾਂ ਸਰਕਾਰ ਨੂੰ ਇਸ ਵਿਸ਼ੇ ਸੰਬੰਧੀ ਜ਼ਰੂਰ ਜਿਹੜਾ ਸੋਚਣਾ, ਧਿਆਨ ਦੇਣਾ ਚਾਹੀਦਾ।